ਕਿਵੇਂ ਬਾਪੂ?
ਠੀਕ ਠਾਕ ਜੀ।
ਕਿਵੇਂ ਬੈਠਾ ਹੈ?
ਹਾਂਜੀ, ਬੈਠੇ ਜੀ।
ਅੱਛਾ, ਇਕੱਲੇ ਹੀ ਬੈਠਾ ਹੈ?
ਹੋਰ? ਹਾਂਜੀ, ਵੀ ਇਕੱਲੇ ਬਹਿਣਾ ਗਾ।
ਪਹਿਲਾਂ ਵਾਲਾ ਟਾਈਮ ਜਿਹਾ ਕਿੱਥੇ ਰਹਿ ਗਿਆ ਨਾ।
ਉਹ ਟੱਪ ਗਿਆ ਜੀ ਉਹ ਸਮਾਂ।
ਸੱਥਾਂ 'ਚ ਬਾਬੇ ਬੈਠੇ ਹੁੰਦੇ ਹੈਂ।
ਮੈਂ ਨਾ ਜੇ ਸੋਹਣੇ ਸਮਾਂ ਸੀਗਾ, ਬਾਜਰੇ ਹੁੰਦੇ ਲੋਕਾਂ ਨੇ ਬਾਜਰੇ 'ਚ ਲੱਗੇ ਰਹਿਣਾ।
ਬਾਕੀ ਸਿਆਣੇ ਬੰਦੇ ਦੀ ਹੁਣ ਬਾਕੀ ਉੱਦਾਂ ਕੋਈ ਹੁਣ ਇੱਜ਼ਤ ਜੀ ਨਹੀਂ ਕਰਦਾ ਕੋਈ, ਹਨਾ?
ਤੇ ਨਾ ਜੀ ਨਾ।
ਹੈ ਨਹੀਂ ਰਿਸਪੈਕਟ।
ਇੱਕ ਦੂਜੇ ਨੂੰ ਵੇਖ ਕੇ ਨਹੀਂ ਖੁਸ਼ ਹੈਗੇ।
ਅਸਲ ਵਿੱਚ ਪਤਾ ਕੀ ਆਪਾਂ ਜਿਹੜਾ ਖਜ਼ਾਨਾ ਉਹਨੂੰ ਤਾਂ ਆਪਾਂ ਪਿੱਛਾ ਕਰੀ ਜਾਂਦੇ ਹਾਂ, ਹੈਂ, ਉਹਦੀ ਸਾਂਭ ਸੰਭਾਲ ਨਹੀਂ ਕਰਦੇ।
ਰੋੜ ਤਾ। ਨਾ ਜੀ।
ਬਾਬਿਆਂ ਕੋਲੇ ਬਹੁਤ ਕੁਝ ਸਿੱਖਣ ਨੂੰ ਆ, ਚੰਗਾ ਸਿੱਖਣ ਨੂੰ, ਹਨਾ। ਉਹ ਤਾਂ ਆਪਾਂ ਇੱਕ ਬਸ ਉਹਨਾਂ ਨੂੰ ਤਾਂ ਸਿੱਧੇ ਮੂੰਹ ਬੋਲਦੇ ਨਹੀਂ।
ਨਾ ਜੀ, ਸਿੱਖਣਾ ਕੀ ਉਹਨਾਂ ਨੇ।
ਹੁਣ ਤਾਂ ਨਾ ਜਵਾਕ ਮੋਬਾਈਲਾਂ ਨੇ ਖਾ ਲਏ।
ਹਾਂ।
ਤੇ ਮੋਬਾਈਲਾਂ ਸਤਿਕਾਰ ਵੀ ਇਹਦਾ।
ਉਹ ਮੈਂ ਕਹਿੰਦਾ ਬੀਬੀਆਂ ਨੇ ਨਿੱਕੇ ਨਿੱਕੇ ਜਵਾਕ ਹੁੰਦੇ, ਉਹਨਾਂ ਨੂੰ ਫੜਾਈ ਰੱਖਣਗੇ, ਆਪ ਕੰਮ ਕਰੀ ਜਾਂਦੀਆਂ ਘਰਾਂ ਦਾ, ਲੈ ਕੀ ਕਰੋਗੇ।
ਬਾਕੀ ਉਹ ਵੀ ਨਾ ਮਨ ਜਿੰਨੇ ਟੱਬਰ ਜੀ ਉਹਨਾਂ ਕੋਲ ਇੱਕ ਇੱਕ ਮੋਬਾਈਲ, ਅੱਡੋ ਅੱਡ ਐ ਬੈਠੇ ਹੁੰਦੇ ਨੇਗੇ।
ਹਾਂ, ਤਾਸ਼ ਕੁੱਟਣ ਵਾਲਾ ਉਹਨੂੰ।
ਗੱਲਾਂ ਖਤਮ ਹੋ ਗਈਆਂ।
ਫਿਰ ਰੋਟੀ ਵੀ ਨਹੀਂ ਖਾਂਦੇ।
ਹਾਂ, ਹੈਂ।
ਮੰਮੀ ਖਾਂਦੇ ਆ, ਖਾਂਦੇ, ਹਟ ਜਾ ਦੱਸ।
ਫਿਰ ਤਾਂ ਹੀ ਚੁਹਾਰੇ ਵਰਗੇ ਹੋ ਰਹੇ ਨੇ।
ਹੂੰ।
ਦਾਦ ਦੇ ਕੌਣ ਰਾਜੀ ਆ? ਪਹਿਲਾਂ ਬਾਬੇ ਹੁੰਦੇ ਸੀ, ਆਪਾਂ ਦੇਸੀ ਘਿਓ ਤਾਂ ਐਂ ਪੀ ਜਾਂਦੇ ਸੀ।
ਹੂੰ।
ਹੈਂ, ਉਹ ਗੱਲ ਹੋ ਗਈ। ਕਹਿੰਦਾ ਨਾ ਟ੍ਰੇਨ 'ਚ ਨਾ, ਕਹਿੰਦਾ ਮੰਨ ਚੱਲ ਬਾਬਾ ਬੈਠਾ ਸੀ ਇੱਕ ਡੱਬੇ 'ਚ।
ਅੱਛਾ।
ਤੇ ਮੰਨ ਪੰਜ ਸੱਤ ਮੁੰਡੇ ਚੜੇ ਮੇਰੇ ਵਰਗੇ ਜਵਾਨ, ਉਮਰ ਦੇ ਵਧੀਆ, ਤੇ ਬੈਠ ਸ਼ਰਾਰਤੀ, ਤੈਨੂੰ ਉਮਰ ਸ਼ਰਾਰਤੀ ਹੁੰਦੀ ਹੈ ਬਚਪਨ ਦੀ।
ਅੱਛਾ।
ਬੈਠੇ ਤੇ ਕਹਿੰਦੇ ਵੀ ਆਪਾਂ ਕੀ ਕਰੀਏ? ਕਹਿੰਦੇ ਆਪਾਂ ਐਂ ਕਰਦੇ ਹਾਂ, ਕਹਿੰਦੇ ਆਪਾਂ ਟ੍ਰੇਨ ਰੋਕ ਦਈਏ।
ਅੱਛਾ।
ਤੇ ਉਹ ਟ੍ਰੇਨ ਦੇ ਕਹਿੰਦਾ ਆਪਾਂ ਚੈਨ ਖਿੱਚ ਲੈਂਦੇ ਹਾਂ।
ਚੈਨ ਖਿੱਚਣ ਰੁਕ ਜਾਂਦੀ ਹੈ।
ਹੈਂ, ਤੇ ਕਹਿੰਦਾ ਵੀ ਦੂਜਾ ਬੋਲਦਾ ਹੈ, ਕਹਿੰਦਾ ਵੀ ਯਾਰ ਤੁਸੀਂ ਚੈਨ ਕਿਉਂ ਖਿੱਚਦੇ ਹੋ? ਕਹਿੰਦਾ ਵੀ ਜੁਰਮਾਨਾ ਵੀ ਦਿੱਤਾ ਪਿਆ, ਕਹਿੰਦਾ 2000 ਆਪਣਾ 500 ਰੁਪਏ ਜੁਰਮਾਨਾ, ਤੇ ਕਹਿੰਦਾ ਵੀ ਇੱਕ ਵੀ ਉਹ ਮੁੰਡਾ ਆਪਣਾ ਪੁਲਿਸ ਦੀ ਸਜ਼ਾ ਵੀ।
ਹੂੰ।
ਕਹਿੰਦਾ ਕੋਈ ਨਾ ਆਪਾਂ ਜੁਰਮਾਨਾ ਦੇ ਦਾਂਗੇ।
ਅੱਛਾ।
ਕਹਿੰਦਾ ਐਂ ਕਰੋ, ਆਪਾਂ ਪੈਸੇ ਇਕੱਠੇ ਕਰੋ। ਇੱਕ ਕਹਿੰਦਾ ਪੈਸੇ ਇਕੱਠੇ ਕਰਕੇ ਕਿਸੇ ਨੇ ਕੋਈ 100 ਦੇ, 50 ਦਿੱਤੇ ਨੇ, ਮੰਨ ਚੱਲ ਉਹਨਾਂ ਨੇ ਸਾਰਿਆਂ ਨੇ ਕਿਸੇ ਨੇ 500 ਦਿੱਤਾ, 2000 ਰੁਪਏ ਇਕੱਠਾ ਕਰ ਲਿਆ।
ਹੂੰ। ਕਰ ਲਿਆ।
2-3 ਹਜ਼ਾਰ ਰੁਪਏ ਇਕੱਠਾ ਕਰ ਲਿਆ ਉਹਨਾਂ ਨੇ।
ਚੈਨ ਖਿੱਚਤੀ ਫਿਰ।
ਤੇ ਕਹਿੰਦਾ ਇੱਕ ਜਿਹੜਾ ਲੀਡਰ ਸੀਗਾ ਉਹਨੇ ਪੈਸੇ ਜੇਬ 'ਚ ਪਾ ਲਏ।
ਅੱਛਾ ਜੀ।
ਜੇਬ 'ਚ ਪਾ ਲਏ।
ਹੂੰ।
ਜੇਬ 'ਚ ਪਾ ਕੇ ਕਹਿੰਦਾ ਐਂ ਕਰੋ, ਮੇਰੀ ਗੱਲ ਸੁਣੋ, ਆਪਾਂ ਪੈਸੇ ਵੀ ਨਹੀਂ ਦਿੰਦੇ ਕਹਿੰਦਾ। ਤੇ ਜਿਹੜਾ ਉਹ ਬਜ਼ੁਰਗ ਸੀ ਉਹ ਸਾਰਾ ਕੁਛ ਦੇਖੀ ਜਾਂਦਾ ਸੀ ਉਹਨਾਂ ਬੰਨੀ ਵੀ ਕੀ ਕਰੀ ਜਾਂਦੇ ਨੇ।
ਹੂੰ।
ਤੇ ਉਹ ਮੁੰਡੇ ਆਪਦੇ ਆਪ ਨੂੰ ਕਹਾਉਂਦੇ ਸੀ ਵੀ ਅਸੀਂ ਹੁਸ਼ਿਆਰ ਹਾਂ।
ਸਾਡੇ ਵਰਗਾ ਕੋਈ ਹੈ ਹੀ ਨਹੀਂ।
ਹਾਂ, ਤੇ ਉਹ ਕਹਿੰਦਾ ਉਹਨੇ ਕਰਿਆ ਨਾ ਜਦੋਂ ਚੈਨ ਖਿੱਚਦੀ, ਕਹਿੰਦੇ ਆਪਾਂ ਐਂ ਕਰਾਂਗੇ, ਜੇ ਕੋਈ ਪੁਲਿਸ ਆ ਗਈ ਨਾ ਆਪਾਂ ਕਹਾਂਗੇ ਵੀ ਉਹ ਬਾਬੇ ਨੇ ਖਿੱਚੀ ਆ, ਬਾਬੇ ਦਾ ਨਾਂ ਲਾ ਦਾਂਗੇ, ਤੇ ਆਪਾਂ ਇੰਨੇ ਜਣੇ ਆ, ਤੇ ਬਾਬੇ ਨੂੰ ਕਹਿੰਦਾ ਆਪਾਂ ਫਸਾ ਦਾਂਗੇ।
ਹੂੰ। ਅੱਛਾ।
ਕਹਿੰਦੇ ਠੀਕ ਹੈ। ਚੈਨ ਖਿੱਚਦੀ, ਗੱਡੀ ਰੁਕ ਗਈ।
ਹੁਣ ਰੁਕੂਗੀ।
ਤੇ ਮੁਲਾਜ਼ਮ ਆ ਗਏ।
ਤੇ ਉਹ ਆਪਣਾ ਰੇਲ ਵਿਭਾਗ ਵਾਲਿਆਂ ਨੇ ਪੁਲਿਸ ਸੱਦ ਲਈ।
ਹੂੰ।
ਕਹਿੰਦੇ ਵੀ ਹਾਂ ਵੀ ਚੈਨ ਕਿਹਨੇ ਖਿੱਚੀ ਹੈ? ਸਾਰਿਆਂ ਨੇ ਕਰਤਾ। ਕਹਿੰਦਾ ਉਹ ਬਾਬੇ ਨੇ ਖਿੱਚੀ ਹੈ।
ਅੱਛਾ।
ਤੇ ਥਾਣੇਦਾਰ ਪੁੱਛਣ ਲੱਗਾ, ਕਹਿੰਦਾ ਵੀ ਹਾਂ ਬਾਬਾ ਚੈਨ ਕਾਹਤੋਂ ਖਿੱਚੀ? ਕਹਿੰਦਾ ਪੁੱਤ, ਕਹਿੰਦਾ ਮੈਂ ਤਾਂ ਹੀ ਖਿੱਚਤੀ, ਕਹਿੰਦਾ ਉਹ ਮੁੰਡਿਆਂ ਨੇ ਨਾਲ ਤਾਂ ਕਹਿੰਦਾ ਮੇਰੇ ਪੈਸੇ ਕੱਢ ਲਏ।
ਅੱਛਾ।
ਤੇ ਕਹਿੰਦਾ ਮੈਂ ਤਾਂ ਖਿੱਚਤੀ, ਮੇਰੀ ਚੋਰੀ ਕਰ ਲਈ ਕਹਿੰਦਾ ਮੈंने। ਕਹਿੰਦਾ ਕਿੰਨੇ ਬਾਬਾ? ਕਹਿੰਦਾ 3000 ਰੁਪਇਆ ਕੱਢ ਲਿਆ ਮੇਰਾ ਕਹਿੰਦਾ ਇਹਨਾਂ ਨੇ।
ਅੱਛਾ।
ਤੇ ਕਹਿੰਦਾ ਹਾਂ ਵੀ ਦੱਸੋ। ਕਹਿੰਦੇ ਅਸੀਂ ਕੱਢੇ ਨਹੀਂ। ਕਹਿੰਦਾ ਉਹ ਜਿਹੜਾ ਵਿਚਾਲੇ ਬੈਠਾ ਉਹਦੀ ਜੇਬ 'ਚ ਹੈ ਕਹਿੰਦਾ।
ਹਾਂ। ਅੱਛਾ ਜੀ।
ਕਹਿੰਦਾ ਇੰਨੇ ਨੋਟ ਇੰਨੇ ਦੇ ਹੈਗੇ, ਇੰਨੇ 100 ਦੇ ਆ, ਇੰਨੇ 500 ਦੇ ਕਹਿੰਦਾ।
ਹੂੰ।
ਦੱਸ ਤੇ ਬਾਬੇ ਨੇ, ਕਿਉਂਕਿ ਉਹਦੇ ਸਾਹਮਣੇ ਗਰਾਹੀ ਇਕੱਠੀ ਕੀਤੀ ਸੀ ਉਹਨਾਂ ਨੇ।
ਹਾਂ, ਤੇ ਉਹਨੇ ਦੱਸਤੀ।
ਹਾਂ, ਉਹਨੇ ਦੱਸਤੀ, ਕਹਿੰਦਾ ਵੀ ਇਹਨਾਂ ਨੇ ਮੇਰੇ ਪੈਸੇ ਕੱਢ ਲਏ।
ਹੂੰ।
ਤੇ ਪੁਲਿਸ ਵਾਲੇ ਨੇ ਕਰਿਆ ਉਹਦੀ ਜੇਬ 'ਚੋਂ ਕਢਾਏ ਤੇ ਬਾਬੇ ਨੂੰ ਪੈਸੇ ਫੜਾਤੇ।
ਹਾਂ।
ਕਹਿੰਦਾ ਲੈ ਬਾਬਾ ਤੇਰੇ ਪੈਸੇ। ਕਹਿੰਦਾ ਬਹੁਤ ਚੰਗਾ ਕੰਮ ਕੀਤਾ ਕਹਿੰਦਾ ਤੂੰ।
ਹੂੰ।
ਤੇ ਪੁਲਿਸ ਵਾਲੇ ਜਦੋਂ ਉਹਦੇ ਹੱਥ ਖੜੇ ਲਾ ਲਿਆ, ਕਹਿੰਦੇ ਚਲੋ। ਤੇ ਮੁੰਡੇ ਝਾਕਣ ਬਾਬੇ ਬੰਨੀ ਵੀ ਕੋਈ ਨਾ ਬਾਬਾ ਤੈਨੂੰ ਦੇਖਾਂਗੇ ਹੈਂ।
ਹੂੰ। ਹੂੰ।
ਤੇ ਬਾਬੇ ਨੇ ਵੀ ਹੱਸ ਕੇ ਕਿਹਾ, ਕਹਿੰਦਾ ਪੁੱਤ ਆਹ ਚਿੱਟੀ ਕਹਿੰਦਾ ਐਵੇਂ ਨਹੀਂ ਆਈ, ਕਹਿੰਦਾ ਇਹ ਧੁੱਪ 'ਚ ਨਹੀਂ ਆਈ ਕਹਿੰਦਾ।
ਐਵੇਂ ਫਿਰ ਹੋਰ ਵੀ ਵੇਖਾਂਗੇ, ਕਹਿੰਦਾ ਕਿਸੇ ਹੋਰ ਵੀ ਵੇਖਾਂਗੇ।
ਕਹਿੰਦਾ ਧੁੱਪ 'ਚ ਨਹੀਂ ਆਈ ਚਿੱਟੀ ਕਹਿੰਦਾ।
ਹੂੰ।
ਕਹਿੰਦਾ ਤੁਸੀਂ ਬਾਬੇ ਨੂੰ ਕਹਿੰਦਾ ਇਹ ਸਮਝ ਲਿਆ, ਬਾਬੇ ਨੂੰ ਫਸਾਉਂਦੇ ਸੀ ਤੇ ਬਾਬੇ ਨੇ ਉਹਨਾਂ ਦੀ ਦਾਅ ਪੁੱਠਾ ਲਾਤਾ।
ਹੂੰ। ਗਾਂਹ ਦੀ ਗਾਂਹ ਹੋ ਗਿਆ। ਹੂੰ।
ਇਹ ਕਹਿੰਦਾ ਭਾਵ ਇਹ ਹੈ ਵੀ ਸਿਆਣੇ ਬਜ਼ੁਰਗਾਂ ਤੋਂ ਕੁਛ ਸਿੱਖਣ ਨੂੰ ਮਿਲਦਾ, ਉਹਨਾਂ ਨਾਲ ਗੱਲਾਂ ਕਰਨੀਆਂ ਚਾਹੀਦੀਆਂ।
ਇਹ ਲੋਕ ਤੀਰ ਤੁੱਕਾ ਚਲਾਉਂਦੇ ਚੱਲਿਆ ਨਹੀਂ, ਇਹ ਬਾਬਾ ਫਿਰ ਸਹੀ ਰਹਿ ਗਿਆ।
ਹਾਂ, ਉਹਨੇ ਫਿਰ ਚਿੱਟੀ ਐਵੇਂ ਥੋੜ੍ਹੀ ਆ ਗਈ।
ਉਹ ਵੀ ਜੱਟ ਤੇ ਕੋਕੇ ਫਿਰ।
ਹਾਂ ਹੈ, ਇਹ ਖਜ਼ਾਨਾ ਹੈਗਾ, ਇਹ ਨਾ ਲੱਭਣਾ ਪੈਣਾ ਹੈਗਾ।
ਹੂੰ।
ਇਹ ਲੋਕ ਬਸ ਪੁੱਛ ਗਿੱਛ ਕਰਦੇ ਨਹੀਂ ਹੁਣ ਤਾਂ।
ਹੂੰ। ਨਾ।
ਆਪਾਂ ਸਾਨੂੰ ਚੰਗਾ ਕਹਿਣਾ ਕਿ ਮੇਰਾ ਵੀ ਬਾਪੂ ਹੁੰਦਾ ਸੀ, ਬਹੁਤ ਸਾਨੂੰ ਬਾਤਾਂ ਸੁਣਾਉਂਦਾ ਚੰਗੀਆਂ ਹੈਂ।
ਹੂੰ। ਹੂੰ।
ਚਲੋ ਉਮਰ ਦੇ ਹਿਸਾਬ ਨਾਲ ਜਾਣਾ ਪੈਂਦਾ, ਪਰ ਲੋਕ ਵੀ ਸਿਆਣੇ ਬੰਦੇ ਦੀ ਹੁਣ ਇੱਜ਼ਤ ਨਹੀਂ ਕਰਦੇ, ਇੱਜ਼ਤ ਨਹੀਂ ਰਹਿ ਗਈ ਹੁਣ।
ਹੂੰ। ਨਾ ਨਾ, ਇਹ ਤਾਂ ਕਿੱਥੇ ਜੀ, ਧੀਆਂ ਪੁੱਤਰ ਹੋ ਗਏ ਨੇ।
ਹਾਂ,
ਹਰੇ ਧੀਆਂ ਚੰਗੀਆਂ ਸਗੋਂ ਮੁੰਡਿਆਂ ਨਾਲੋਂ,
ਧੀਆਂ ਤਾਂ ਫਿਰ ਚੰਗੀਆਂ ਹੈ ਨਾ, ਧੀਆਂ ਤੂੰ ਐਂ ਦੇਖ ਨਾਲੇ ਤਾਂ ਦੋ ਘਰ ਸਾਂਭਦੀਆਂ, ਪਹਿਲਾਂ ਆਪਦੇ ਮਾਂ ਪਿਓ ਦਾ ਘਰ ਸਾਂਭਦੀਆਂ, ਫਿਰ ਜਾ ਕੇ ਜਦੋਂ ਸ਼ਾਦੀ ਹੁੰਦੀ ਉੱਥੇ।
ਉਹ ਮਾਂ ਪਿਓ ਨੂੰ ਸਮਝਦੇ ਹੈਗੇ ਨਾ। ਹੂੰ।
ਸਭ ਤੋਂ ਦੁੱਖ ਸਿਰਫ ਧੀਆਂ ਨੂੰ ਹੁੰਦਾ ਹੈਗਾ। ਆਪਾਂ ਮੁੰਡੇ ਮੁੰਡੇ ਤੋਂ ਹੀ ਕਰਦੇ ਨੇ, ਮੁੰਡਾ ਚਾਹੀਦਾ, ਮੁੰਡਾ ਚਾਹੀਦਾ, ਮੁੰਡੇ ਦੇਖਭਾਲ ਨਹੀਂ ਕਰਦੇ ਹੁੰਦੇ ਜਿੰਨੀ ਧੀਆਂ ਕਰਦੀਆਂ।
ਹੂੰ। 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 ਇਹ ਚੀਜ਼ ਆ।
ਕੱਟ ਦੇ।